ਤੁਸੀਂ ਪਿਛਲੇ ਸਾਲ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਮੈਂਬਰ ਪਾਰਲੀਮੈਂਟ ਦੀ ਚੋਣ ਲੜੀ ਸੀ ਤੇ ਬਹੁਤ ਵੱਡੀ ਲੀਡ ਦੇ ਨਾਲ ਇਸ ਨਗਰ ਚੋਂ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਸੀ ਤੁਸੀਂ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਉਂਕਿ ਜਿਹੜੇ ਇਹੋ ਜਿਹੇ ਫੈਸਲੇ ਲਏ ਜਾਂਦੇ ਹੁੰਦੇ ਆ, ਇਹ ਕੌਮਾਂ ਦਾ ਇਤਿਹਾਸ ਲਿਖਿਆ ਜਾਂਦਾ ਹੁੰਦਾ। 1995 ਤੋਂ ਬਾਅਦ ਕੌਮ ਦੇ ਅੰਦਰ ਬੜੇ ਇਹੋ ਜਿਹੇ ਹਾਲਾਤ ਪੈਦਾ ਹੋਏ ਕਿ ਜਿਹੜਾ ਸਾਡਾ ਸੰਘਰਸ਼ ਸੀ ਉਹ ਲੀਹ ਤੋਂ ਲਹਿ ਗਿਆ ਤੇ ਕੋਈ ਵੀ ਕੌਮ ਨੂੰ ਇਹੋ ਜਿਹਾ ਲੀਡਰ ਨਾ ਮਿਲਿਆ ਜਿਹੜਾ ਮੁੜ ਕੇ ਕੌਮ ਦੀ ਗੱਲ ਨੂੰ ਖੜੀ ਕਰ ਸਕੇ। ਸੋ ਬਾਈ ਦੀਪ ਇੱਥੇ ਪੰਜਾਬ ਦੀ ਧਰਤੀ ਤੇ ਆਇਆ, ਉਹਨੇ ਨੌਜਵਾਨਾਂ ਨੂੰ ਚਿਣਗ ਲਾ ਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਇੱਥੋਂ ਦੀਆਂ ਸਰਕਾਰਾਂ ਨੇ ਉਹਨੂੰ ਵੀ ਖਤਮ ਕਰਾ ਦਿੱਤਾ, ਸ਼ਹੀਦ ਕਰ ਦਿੱਤਾ। ਫਿਰ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਇਸ ਧਰਤੀ ਦੇ ਉੱਤੇ ਆ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਕੰਮ ਕੀਤਾ, ਉਹਨਾਂ ਨੇ ਦੇਖਿਆ ਕਿ ਪੰਜਾਬ ਦੀ ਧਰਤੀ ਤੇ ਸਾਡੀ ਜਿਹੜੀ ਨੌਜਵਾਨੀ ਆ ਉਹ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਈ ਆ, ਨਸ਼ੇ ਕਰਕੇ ਉਹ ਮਰ ਰਹੀ ਆ, ਖਤਮ ਹੋ ਰਹੀ ਆ। ਸੋ ਦੂਸਰੇ ਪਾਸੇ ਕੌਮ ਦੇ ਧਾਰਮਿਕ ਤੌਰ ਤੇ ਹਾਲਾਤ ਜਿਹੜੇ ਸੀ ਉਹ ਬੜੇ ਨਿਘਾਰ ਵੱਲ ਨੂੰ ਚਲੇ ਗਏ ਸੀ। ਸੋ ਉਹਨਾਂ ਨੇ ਸਭ ਤੋਂ ਪਹਿਲਾਂ ਬੀੜਾ ਚੁੱਕਿਆ ਕਿ ਮੈਂ ਆਪਣੀ ਨੌਜਵਾਨੀ ਨੂੰ ਤੇ ਸਾਡੀ ਜਿਹੜੀ ਧਰਮ ਦੀ ਗੱਲ ਪਿੱਛੇ ਚਲੀ ਗਈ ਆ, ਪਹਿਲਾਂ ਉਹਨੂੰ ਖੜੀ ਕਰਨਾ। ਸੋ ਉਹਨਾਂ ਨੇ ਇੱਕ ਵਹੀਰ ਦੇ ਰੂਪ ਵਿੱਚ ਪੂਰੇ ਪੰਜਾਬ ਦੇ ਅੰਦਰ ਵਹੀਰ ਚਲਾਈ ਔਰ ਹਜ਼ਾਰਾਂ ਹੀ ਨੌਜਵਾਨਾਂ ਨੂੰ ਨਸ਼ਿਆਂ ਵਿੱਚੋਂ ਕੱਢ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਅੰਮ੍ਰਿਤ ਛਕਾਇਆ। ਤਕਰੀਬਨ 4 4.5 ਮਹੀਨੇ ਦਾ ਸਮਾਂ ਉਹਨਾਂ ਨੂੰ ਮਿਲਿਆ ਤੇ ਇਸ ਦੇਸ਼ ਦਾ ਜਿਹੜਾ ਹੁਕਮਰਾਨ ਸੀਗਾ ਕੇਂਦਰ ਦਾ, ਉਹਨੇ ਬੜੀਆਂ ਵੱਡੀਆਂ ਏਜੰਸੀਆਂ ਭੇਜੀਆਂ, ਬੜੇ ਨੈਸ਼ਨਲ ਨੰਬਰ ਦੇ ਪੱਧਰ ਦੇ ਪੱਤਰਕਾਰ ਭੇਜੇ ਭਾਈ ਅੰਮ੍ਰਿਤਪਾਲ ਦੇ ਨਾਲ ਗੱਲਬਾਤ ਕਰਨ ਲਈ। ਸੋ ਇੱਕ ਸਾਡੇ ਕੋਲ ਉਹ ਨੌਜਵਾਨ ਸੀ ਜਿਹਦੇ ਕੋਲ ਰਾਜਨੀਤਿਕ ਸੂਝ-ਬੂਝ ਵੀ ਸੀ, ਜਿਹਦੇ ਕੋਲ ਧਾਰਮਿਕ ਸੂਝ-ਬੂਝ ਸੀ। ਉਹਨੇ ਉਹਨਾਂ ਸਾਰੇ ਜਿੰਨੇ ਉਹਨਾਂ ਨੇ ਵੱਡੇ ਵੱਡੇ ਉੱਥੋਂ ਭੇਜੇ ਸੀ ਇੰਟੈਲੀਜੈਂਟ ਆਪਣੇ ਆਪ ਨੂੰ ਸਮਝ ਕੇ ਕਿ ਇਹ ਬੜੇ ਸਿਆਣੇ ਪੱਤਰਕਾਰ ਨੇ, ਉਹਨਾਂ ਨੂੰ ਬਹੁਤ ਖਾਬੀ ਬਹੁਤ ਵਧੀਆ ਤਰੀਕੇ ਨਾਲ ਜਵਾਬ ਦੇ ਕੇ ਕਿ ਸਾਡੀ ਕੌਮ ਕਿੱਥੇ ਖੜੀ ਆ, ਤੁਸੀਂ ਸਾਡੇ ਨਾਲ ਕੀ ਕਰ ਰਹੇ ਹੋ, ਸਾਨੂੰ ਕਿਵੇਂ ਮਾਰ ਰਹੇ ਹੋ, ਹਰ ਗੱਲ ਦਾ ਇੱਕ ਇੱਕ ਦਾ ਜਵਾਬ ਭਾਈ ਅੰਮ੍ਰਿਤਪਾਲ ਨੇ ਉਹਨਾਂ ਨੂੰ ਦਿੱਤਾ। ਤੇ ਜਦੋਂ ਉਹਦੀਆਂ ਇੰਟਰਵਿਊਜ਼ ਇਹ ਸਾਡੇ ਸਾਰੇ ਚੈਨਲਾਂ ਤੇ ਚੱਲੀਆਂ ਤੇ ਸਰਕਾਰਾਂ ਨੇ ਕੰਨ ਖੜੇ ਕਰ ਲਏ ਕਿ ਇਹੋ ਜਿਹਾ ਯੋਧਾ, ਇਹੋ ਜਿਹਾ ਲੀਡਰ ਇਸ ਕੌਮ ਨੂੰ ਮਿਲ ਗਿਆ। ਤੇ ਉਹਨਾਂ ਨੇ ਫਿਰ ਪ੍ਰੋਗਰਾਮ ਬਣਾਇਆ ਭਗਵੰਤ ਮਾਨ ਦੇ ਨਾਲ ਰਲ ਕੇ, ਇਹਨਾਂ ਨੇ ਇਕੱਠੇ ਹੋ ਕੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਉਹਨਾਂ ਦੇ ਉੱਤੇ NSA ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜ ਦਿੱਤਾ। ਉਹ ਜੇਲ੍ਹ ਵਿੱਚ ਕਿਉਂ ਭੇਜਿਆ? ਕਿ ਉਹਦਾ ਜਿਹੜਾ ਵਿਚਾਰ ਦੁਨੀਆ ਦੇ ਵਿੱਚ ਜਾ ਰਿਹਾ, ਉਹਨੂੰ ਕਿਸੇ ਤਰ੍ਹਾਂ ਅਸੀਂ ਬੰਦ ਕਰ ਦਈਏ। ਜੇ ਉਹ ਜੇਲ੍ਹ 'ਚ ਹੋਊ ਤਾਂ ਉਹਦਾ ਵਿਚਾਰ ਜਿਹੜਾ ਨੌਜਵਾਨਾਂ ਦੇ ਉੱਤੇ ਅਸਰ ਕਰ ਰਿਹਾ, ਉਹ ਵਿਚਾਰ ਬਾਹਰ ਨਾ ਆਊਗਾ। ਸੋ ਉੱਥੋਂ ਤੁਸੀਂ ਗੱਲ ਅੱਗੇ ਦੀ ਸ਼ੁਰੂ ਕੀਤੀ, ਮੈਂ ਹੁਣ ਜਿਹੜੀ ਤੁਹਾਨੂੰ ਦੱਸਣ ਲੱਗਾ ਕਿ ਤੁਸੀਂ ਉਹ ਪਾਰਲੀਮੈਂਟ ਦੀ ਚੋਣ ਦੇ ਵਿੱਚ ਵੋਟ ਪਾ ਕੇ, ਤੁਹਾਨੂੰ ਪਤਾ ਸੀ ਕਿ ਸ਼ਾਇਦ ਪੰਜਾਬ ਦੀ ਧਰਤੀ ਤੇ ਬਹੁਤੀਆਂ ਜਿਹੜੀਆਂ ਸੀਟਾਂ ਪਾਰਲੀਮੈਂਟ ਦੀਆਂ ਉਹ ਜਿੱਤ ਨਹੀਂ ਸਕਦੇ। ਉਸ ਵੇਲੇ ਆਪਾਂ ਦੋ ਸੀਟਾਂ ਜਿੱਤੀਆਂ ਸੀ, ਇੱਕ ਖਡੂਰ ਸਾਹਿਬ ਦੀ ਤੇ ਇੱਕ ਫਰੀਦਕੋਟ ਦੀ। ਪਰ ਉਹ ਜਿਹੜੀ ਤੁਸੀਂ ਖਡੂਰ ਸਾਹਿਬ ਤੇ ਵੋਟ ਪਾਈ ਸੀ, ਉਹ ਭਾਰਤ ਦੇ ਹੁਕਮਰਾਨ ਨੂੰ ਇੱਕ ਸੁਨੇਹਾ ਦੇ ਕੇ ਗਈ ਸੀ ਉਹ ਵੋਟ, ਕਿ ਜੇ ਤੁਸੀਂ ਪੰਜਾਬ ਦੇ ਪੁੱਤਾਂ ਨੂੰ ਮਾਰਨਾ ਚਾਹੁੰਦੇ ਆ ਤੇ ਸਾਨੂੰ ਪਤਾ ਅਸੀਂ ਕੀ ਕਰਨਾ, ਸਾਨੂੰ ਲੀਡਰ ਕਿਹੋ ਜਿਹਾ ਚਾਹੀਦਾ। ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਵਰਗਾ ਪੰਜਾਬ ਦੇ ਅੰਦਰ ਲੀਡਰ ਚਾਹੀਦਾ। ਇਸ ਕਰਕੇ ਉਹ ਤੁਸੀਂ ਵੋਟ ਪਾ ਕੇ ਇੱਕ ਤੇ ਉਹਨੂੰ MP ਬਣਾਇਆ, ਦੂਜਾ ਆਪਣੀ ਕੌਮ ਨੂੰ ਇੱਕ ਉਹ ਵਾਹਿਦ ਨੌਜਵਾਨ ਲੀਡਰ ਦਿੱਤਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੰਜਾਬ ਦੀ ਧਰਤੀ ਦੇ ਉੱਤੇ ਸਾਨੂੰ ਕੌਮੀ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ ਉਹ ਅਗਵਾਈ ਕਰੂਗਾ। ਸੋ ਇਹ ਤੁਹਾਡਾ ਇੱਕ ਬੜਾ ਵੱਡਾ ਦੂਰ ਅੰਦੇਸ਼ੀ ਵਾਲਾ ਫੈਸਲਾ ਸੀਗਾ। ਸੋ ਜਿਹੜਾ ਫੈਸਲਾ ਤੁਸੀਂ ਕੀਤਾ, ਇਸ ਦੇਸ਼ ਦੇ ਹੁਕਮਰਾਨ ਨੇ 2 ਲੱਖ ਵੋਟਾਂ ਤੇ ਆਜ਼ਾਦ ਉਮੀਦਵਾਰ ਜਿੱਤਿਆ ਹੋਇਆ ਭਾਈ ਅੰਮ੍ਰਿਤਪਾਲ ਸਿੰਘ, ਪਰ ਫਿਰ ਵੀ ਉਹਨੂੰ ਅੱਜ ਤੱਕ ਜੇਲ੍ਹ ਚੋਂ ਬਾਹਰ ਨਹੀਂ ਕੱਢਿਆ। ਉਹ ਕਾਹਤੇ ਨਹੀਂ ਕੱਢਿਆ? ਉਹਨਾਂ ਨੂੰ ਪਤਾ ਵੀ ਜਿੱਦਣ ਇਹ ਬਾਹਰ ਚਲੇ ਗਿਆ, ਇੱਥੇ ਬਾਕੀ ਸਾਰੀਆਂ ਪਾਰਟੀਆਂ ਦੀ ਗੱਲ ਖਤਮ ਹੋ ਜਾਣੀ ਆ। ਸੋ ਉਹਦੇ ਲਈ ਅਸੀਂ ਤੁਹਾਡੇ ਕੋਲ ਅੱਜ ਇੱਕ ਗੱਲ ਕਹਿਣ ਆਏ ਆ ਕਿ ਇਹ ਜਿਹੜੀ ਚੋਣ ਹੁਣ MLA ਦੀ ਹੋਣ ਜਾ ਰਹੀ ਆ, ਇਹ ਸਾਡੀਆਂ ਗਲੀਆਂ ਨਾਲੀਆਂ ਦੀਆਂ ਗ੍ਰਾਂਟਾਂ ਦੀ ਚੋਣ ਨਹੀਂ ਹੈਗੀ, ਇਹ ਸਾਡੇ ਪਿੰਡਾਂ ਦੇ ਵਿਕਾਸ ਦੀ ਚੋਣ ਨਹੀਂ ਹੈਗੀ। ਆ ਝਾੜੂ ਵਾਲੇ ਆਏ ਵੀ ਹੋਣੇ ਆ ਮੇਰੇ ਖਿਆਲ, 40-40, 50-50 ਲੱਖ ਦੇ ਚੈੱਕ ਕੱਟ ਕੇ ਇੱਕ ਇੱਕ ਪਿੰਡ ਨੂੰ ਦੇ ਗਏ ਆ। 3.5 ਸਾਲ ਪਹਿਲਾਂ ਪੂਰੇ ਪੰਜਾਬ ਦੀਆਂ 13,000 ਪੰਚਾਇਤਾਂ ਨੂੰ ਕਿਤੇ ਇੱਕ ਚਮਚਾ ਖਾਣ ਜੋਗਾ ਮਿੱਟੀ ਦਾ ਪੈਸਾ ਨਹੀਂ ਦਿੱਤਾ ਇਹਨਾਂ ਨੇ। ਤੇ ਹੁਣ ਕਿਉਂ ਦਿੱਤਾ? ਕਰਕੇ ਸਾਡੀ ਵੋਟ ਚਾਹੀਦੀ ਸੀ ਤਾਂ ਦਿੱਤਾ।
ਸੋ ਅਸੀਂ ਤੁਹਾਨੂੰ ਅੱਜ ਬੇਨਤੀ ਕਰਨ ਆਏ ਆ, ਪੰਜਾਬ ਦੀ ਨੌਜਵਾਨੀ ਉਹ ਨਸ਼ਿਆਂ ਨਾਲ ਮਰ ਰਹੀ ਆ। ਕੇਂਦਰ ਸਰਕਾਰ ਚਾਹੁੰਦੀ ਹੈ ਪੰਜਾਬ ਦੀ ਨੌਜਵਾਨੀ ਮਰ ਜਾਵੇ। ਪੰਜਾਬ ਦੀ ਭਗਵੰਤ ਮਾਨ ਸਰਕਾਰ ਚਾਹੁੰਦੀ ਆ ਕਿ ਇਹ ਜਿਹੜੇ ਪੰਜਾਬ ਦੇ ਨੌਜਵਾਨ ਆ ਉਹ ਖਤਮ ਹੋ ਜਾਣ। ਵੀਰੋ, ਆ ਤੁਹਾਡੇ ਇਲਾਕੇ 'ਚ ਆ ਕੇ ਜਿਹੜੀ ਨਸ਼ਿਆਂ ਦੀ ਗੱਲ ਦੇਖੀ ਆ ਨਾ, ਮੈਂ ਤਾਂ ਹੈਰਾਨ ਹੋ ਗਿਆ। ਏਡੀ ਵੱਡੀ ਪੱਧਰ ਤੇ ਇੱਕ ਇੱਕ ਪਿੰਡ ਦੇ ਵਿੱਚੋਂ, ਵੱਡੇ ਪਿੰਡਾਂ ਚੋਂ ਇੱਕ ਮਹੀਨੇ 'ਚ 8-8 ਬੱਚੇ ਸਾਡੇ ਮਰ ਰਹੇ ਨੇ। ਸੋ ਕਿਸੇ ਮਾਂ ਤੇ ਬਾਪ ਨੂੰ ਆਪਣੇ ਮੋਢਿਆਂ ਦੇ ਉੱਤੇ ਆਪਣੇ ਬੱਚੇ ਦੀ ਅਰਥੀ ਚੱਕ ਕੇ ਸਿਵਿਆਂ ਨੂੰ ਲੈ ਕੇ ਜਾਣੀ ਸਭ ਤੋਂ ਜ਼ਿੰਦਗੀ ਦਾ ਔਖਾ ਕੰਮ ਹੁੰਦਾ। ਪਰ ਇਹ ਸਰਕਾਰਾਂ ਇਹ ਚਾਹੁੰਦੀਆਂ ਸਾਡੇ ਬੱਚੇ ਮਰ ਜਾਣ। ਜੇ ਬੱਚੇ ਨਾ ਰਹੇ, ਉਹ ਪਰਿਵਾਰ ਬਰਬਾਦ ਹੋ ਜਾਣਗੇ। ਜੇ ਨੌਜਵਾਨ ਸਾਡੇ ਨਾ ਰਹੇ, ਇਹ ਪੰਜਾਬ ਬਰਬਾਦ ਹੋ ਜਾਣਾ। ਨੌਜਵਾਨੀ ਤੋਂ ਬਿਨਾਂ ਕਦੀ ਸੂਬਾ ਤਰੱਕੀ ਨਹੀਂ ਕਰ ਸਕਦਾ ਹੁੰਦਾ। ਸੋ ਬਹੁਤ ਸਾਰੀਆਂ ਗੱਲਾਂ ਨੇ, ਅਸੀਂ ਤੁਹਾਨੂੰ ਕਹਿਣ ਆਏ ਆ ਕਿ ਆਪਾਂ ਇਹ ਜਿਹੜੀ ਚੋਣ ਆ, ਜਿਹਦੀ ਵੋਟ 11 ਤਰੀਕ ਨੂੰ ਕਰਨੀ ਆ, ਉਹ ਚੋਣ ਆਪਾਂ ਗ੍ਰਾਂਟਾਂ ਦੇ ਕਰਕੇ ਨਹੀਂ ਕਰਨੀ। ਉਹ ਚੋਣ ਆਪਾਂ 2027 ਦੇ ਵਿੱਚ ਜਿਹੜੀ ਪੰਜਾਬ ਦੀ ਧਰਤੀ ਦੇ ਉੱਤੇ ਅਸੈਂਬਲੀ ਦੀ ਚੋਣ ਹੋਣ ਜਾ ਰਹੀ ਆ, ਉਹਦਾ ਕਰਕੇ ਕਰਨੀ ਆ। ਇਹ ਭਾਈ ਮਨਦੀਪ ਸਿੰਘ ਅੱਜ ਤੁਹਾਡੇ ਕੋਲ ਬੈਠਾ, ਜਿਹਨੂੰ ਆਪਾਂ ਉਮੀਦਵਾਰ ਖੜਾ ਕੀਤਾ। ਅਸੀਂ ਚਾਹੁੰਦੇ ਹਾਂ ਆਪਾਂ ਇਹਨੂੰ ਚੁਣ ਕੇ ਇੱਥੋਂ ਭੇਜੀਏ ਤੇ ਜਿਹੜੇ 116 ਇਸ ਅਸੈਂਬਲੀ ਦੇ ਵਿੱਚ ਐਮਐਲਏ ਬੈਠੇ ਨੇ ਉੱਥੇ, ਉਹਨਾਂ ਦੇ ਸਾਹਮਣੇ ਭਗਵੰਤ ਮਾਨ ਦੀ ਅੱਖ 'ਚ ਅੱਖ ਪਾ ਕੇ ਇਹ ਭਾਈ ਮਨਦੀਪ ਸਿੰਘ ਗੱਲ ਕਰੇ ਤੇ ਉਹਨੂੰ ਸਵਾਲ ਪੁੱਛੇ, ਇਹ ਪੰਜਾਬ ਦੀ ਨੌਜਵਾਨੀ ਤੁਸੀਂ ਕਿਉਂ ਮਾਰ ਰਹੇ ਆ? ਇਹ ਪੰਜਾਬ ਦੀ ਕਿਸਾਨੀ ਕਿਉਂ ਬਰਬਾਦ ਕਰ ਰਹੇ ਆ? ਇਹ ਗਰੀਬ ਪਰਿਵਾਰ ਅੱਜ ਰੋਟੀ ਤੋਂ ਆਵਾਜ਼ਾਰ ਕਿਉਂ ਹੋ ਗਏ ਨੇ? ਸਾਡੇ ਗਰੀਬ ਪਰਿਵਾਰਾਂ ਨੂੰ ਕਿਤੇ ਹਸਪਤਾਲਾਂ 'ਚ ਇਲਾਜ ਨਹੀਂ ਮਿਲਦਾ। ਸਾਡੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਜਿੰਨੇ ਸਰਕਾਰੀ ਸਕੂਲ ਨੇ, ਉੱਥੇ ਕੋਈ ਵਧੀਆ ਪੜ੍ਹਾਈ ਨਹੀਂ ਮਿਲਦੀ। ਪੰਜਾਬ ਦੇ ਸਿਰ 4 ਲੱਖ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੜ ਗਿਆ। ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਗਏ ਕਿ ਜੇ ਇਹਨਾਂ ਤੇ ਬੋਲਣਾ ਹੋਵੇ ਤਾਂ ਘੰਟਿਆਂ ਬੱਧੀ ਬੋਲਿਆ ਜਾ ਸਕਦਾ। ਸੋ ਭਾਈ ਮਨਦੀਪ ਸਿੰਘ, ਸਰਦਾਰ ਸੰਦੀਪ ਸਿੰਘ ਸਨੀ ਦਾ ਭਰਾ ਏ। ਉਹ ਸੰਦੀਪ ਸਿੰਘ ਸਨੀ ਜਿਹਦੀ ਸਾਡੀ ਕੌਮ ਦੇ ਲਈ ਬੜੀ ਵੱਡੀ ਕੁਰਬਾਨੀ ਹੈ। ਆ ਹੁਣੇ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਨੇ ਗੱਲ ਕੀਤੀ ਸੀ ਕਿ ਸੂਰੀ ਵਰਗਾ ਗੰਦ ਜਿਹੜਾ ਹਰ ਰੋਜ਼ ਸਾਡੀਆਂ ਮਾਵਾਂ, ਭੈਣਾਂ, ਧੀਆਂ ਨੂੰ ਮੰਦੇ ਬੋਲ ਬੋਲਦਾ ਸੀ, ਉਹਨੂੰ, ਉਸ ਗੰਦ ਨੂੰ ਸਾਫ਼ ਸਾਡੇ ਵੀਰ ਸੰਦੀਪ ਸਿੰਘ ਨੇ ਕੀਤਾ ਸੀ। ਤੇ ਜਦੋਂ ਉਹਨੇ ਏਡਾ ਵੱਡਾ ਕੰਮ ਕੀਤਾ ਸੀ ਤੇ ਉਹਦਾ 30 ਦਿਨ ਦਾ ਬੱਚਾ ਸੀ, ਸਿਰਫ 30 ਦਿਨ ਦਾ। ਆਪਾਂ ਸਾਰੇ ਧੀਆਂ ਪੁੱਤਾਂ ਵਾਲੇ ਆ, ਜੇ ਕਿਤੇ ਜਵਾਨ ਵੀ ਹੋਏ ਹੋਣ ਨਾ, ਵੱਡੀ ਉਮਰ 'ਚ ਵੀ ਸਾਡੇ ਧੀਆਂ ਪੁੱਤ ਹੋਣ, ਫਿਰ ਵੀ ਆਪਾਂ ਸੋਚੀਦਾ ਸਾਨੂੰ ਕਿਤੇ ਜੇਲ੍ਹ 'ਚ ਨਾ ਜਾਣਾ ਪੈ ਜਾਏ। ਤੇ ਉਹਨੇ ਇੱਕ ਵਾਰੀ ਨਹੀਂ ਸੋਚਿਆ ਮੇਰੇ ਬੱਚੇ ਦਾ ਕੀ ਬਣੂ, ਮੇਰੀ ਮਾਂ ਦਾ ਕੀ ਬਣੂ, ਉਹਦੀ ਧਰਮ ਪਤਨੀ ਦਾ ਕੀ ਬਣੂ, ਪਰ ਉਹਨੇ ਕੌਮ ਦੀ ਖਾਤਰ ਕੁਰਬਾਨੀ ਕਰ ਦਿੱਤੀ। ਤੇ ਉਹ ਜੇਲ੍ਹ 'ਚ ਜਾ ਕੇ ਦੇਖੋ, ਤੁਹਾਡੇ ਇਸ ਇਲਾਕੇ ਦਾ, ਆਹ ਝਬਾਲ ਦੇ ਇਲਾਕੇ ਸੂਬਾ ਸਰਹੰਦ, ਘਟੀਆ ਮਾਨਸਿਕਤਾ ਦਾ ਇਨਸਾਨ, ਜਿਹਨੇ ਸਾਡੀ ਨੌਜਵਾਨੀ ਨੂੰ ਕੋਹ ਕੋਹ ਕੇ ਝੂਠੇ ਮੁਕਾਬਲਿਆਂ ਵਿੱਚ ਮਾਰਿਆ ਸੀਗਾ, ਉਹ ਸੂਬੇ ਸਰਹੰਦ ਦਾ ਗੰਦ ਵੀ ਉੱਥੇ ਜੇਲ੍ਹ 'ਚ ਜਾ ਕੇ ਸਾਫ਼ ਕੀਤਾ। ਸੋ ਅਸੀਂ ਤੁਹਾਨੂੰ ਕਹਿਣ ਆਏ ਆ, ਇਸ ਪਰਿਵਾਰ ਦੀ ਬੜੀ ਵੱਡੀ ਕੁਰਬਾਨੀ ਆ। ਇਹਨੇ ਕੁਰਬਾਨੀ ਆਪਦੇ ਲਈ ਨਹੀਂ ਕੀਤੀ ਇਸ ਪਰਿਵਾਰ ਨੇ, ਇਹਨੇ ਕੁਰਬਾਨੀ ਸਾਡੀ ਕੌਮ ਲਈ ਤੇ ਇਸ ਪੰਜਾਬ ਦੀ ਧਰਤੀ ਲਈ ਕੀਤੀ ਆ। ਸੋ ਇਹਨਾਂ ਨੇ ਆਪਣਾ ਫਰਜ਼ ਨਿਭਾ ਦਿੱਤਾ ਜੋ ਬਣਦਾ ਸੀ। ਹੁਣ ਅਗਲਾ ਫਰਜ਼ ਆਪਾਂ ਨਿਭਾਉਣਾ। ਆਪਾਂ ਕੀ ਕਰਨਾ? ਆਪਾਂ ਕਿਸੇ ਨਾਲ ਲੜਨਾ ਨਹੀਂ, ਅਸੀਂ ਕਿਸੇ ਨਾਲ ਝਗੜਨਾ ਨਹੀਂ, ਅਸੀਂ ਸਿਰਫ ਆਪਣੀ 11 ਤਰੀਕ ਨੂੰ ਇੱਕ ਵੋਟ ਪਾਉਣੀ ਆ। ਕੱਲੀ ਆਪਣੀ ਨਹੀਂ ਪਾਉਣੀ, ਆਂਢੀਆਂ ਗੁਆਂਢੀਆਂ ਨੂੰ, ਰਿਸ਼ਤੇਦਾਰਾਂ ਨੂੰ ਇਹ ਕਹਿ ਕੇ ਵੋਟ ਪਵਾਉਣੀ ਆ ਕਿ ਦੇਖਿਓ ਕਿਤੇ, ਇੱਕ ਪਾਸੇ ਪੰਜਾਬ ਹੈ, ਦੂਜੇ ਪਾਸੇ ਦਿੱਲੀ ਆ। ਜੇ ਕਿਤੇ ਪੰਜਾਬ ਹਾਰ ਗਿਆ, ਦਿੱਲੀ ਵਾਲੇ ਜਿੱਤ ਗਏ, ਤਾਂ ਇਹ ਜਿਹੜਾ ਮਿਹਣਾ ਹੁੰਦਾ ਪੰਥ ਦਾ, ਇਹ ਕਦੀ ਸਦੀਆਂ ਤੱਕ ਲਹਿੰਦਾ ਨਹੀਂ ਹੁੰਦਾ, ਆਪਾਂ ਕਿਤੇ ਗਲਤੀ ਨਾ ਕਰ ਲਈਏ। ਸੋ ਤੁਹਾਨੂੰ ਬੇਨਤੀ ਕਰਨ ਆਏ ਆ ਕਿ 2027 ਦੇ ਵਿੱਚ ਆਪਾਂ ਚਾਹੁੰਦੇ ਆ ਕਾਂਗਰਸ ਨੂੰ, ਬੀਜੇਪੀ ਨੂੰ ਤੇ ਬੀਜੇਪੀ ਦਾ ਭਾਈਵਾਲ ਅਕਾਲੀ ਦਲ ਬਾਦਲ ਤੇ ਆ ਝਾੜੂ ਵਾਲੇ, ਇਹ ਸਾਰੇ ਦਿੱਲੀ ਤੋਂ ਚੱਲਣ ਵਾਲੇ ਨੇ, ਜਿਹਨਾਂ ਚੌਹਾਂ ਦਾ ਮੈਂ ਨਾਮ ਲਿਆ। ਇਹਨਾਂ ਸਾਰਿਆਂ ਨੂੰ ਛੱਡ ਕੇ ਆਪਾਂ ਪੰਜਾਬ ਦੇ ਪੁੱਤਾਂ ਦਾ ਕਿਤੇ ਰਾਜ ਪੰਜਾਬ 'ਚ ਲੈ ਆਈਏ, ਪੰਜਾਬ ਦੀ ਨੌਜਵਾਨੀ ਨੂੰ ਅੱਗੇ ਲਾ ਲਈਏ ਔਰ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਯੋਧੇ ਨੂੰ ਆਪਾਂ ਸਾਰੇ ਰਲ ਕੇ ਪੰਜਾਬ ਦਾ ਮੁੱਖ ਮੰਤਰੀ ਬਣਾਈਏ।
ਬੋਲੇ ਸੋ ਨਿਹਾਲ।
ਤੇ ਉਹਦੇ ਨਾਲ ਉਹਦੇ ਮੰਤਰੀ ਮੰਡਲ ਵਿੱਚ ਇਹੋ ਜਿਹੇ ਨੌਜਵਾਨ ਮਿਨਿਸਟਰ। ਸੋ ਆਪਾਂ ਨੂੰ ਸਮਝਣਾ ਪੈਣਾ ਅਸੀਂ ਕੀ ਕਰਦੇ ਹਾਂ ਪਿਛਲੇ 80 ਸਾਲਾਂ 'ਚ। ਅਸੀਂ ਇੱਕ ਵਾਰੀ ਕਦੀ ਬਾਦਲ ਕਿਆਂ ਨੂੰ ਲੈ ਆਉਂਦੇ, ਕਦੀ ਕਾਂਗਰਸ ਨੂੰ ਲੈ ਆਉਂਦੇ ਆ। ਸਾਡਾ ਸਿਰਫ 5 ਸਾਲ ਦਾ ਪ੍ਰੋਗਰਾਮ ਹੁੰਦਾ, 5 ਸਾਲ ਬਾਅਦ ਦੂਜਾ ਪ੍ਰੋਗਰਾਮ ਬਦਲ ਲੈਂਦੇ ਆ। ਜਿਹੜੀਆਂ ਕੌਮਾਂ ਆਪਣਾ 5, 10, 20 ਸਾਲ ਦੀ ਆਪਣੀ ਕੋਈ ਪਲੈਨਿੰਗ ਕਰਕੇ ਨਹੀਂ ਤੁਰਦੀਆਂ, ਉਹ ਕਦੀ ਕੌਮਾਂ ਬਚ ਨਹੀਂ ਸਕਦੀਆਂ, ਉਹ ਕਦੀ ਆਪਣਾ ਰਾਜ ਭਾਗ ਨਹੀਂ ਲੈ ਕੇ ਆ ਸਕਦੀਆਂ। ਸੋ ਸਾਨੂੰ ਸੋਚਣਾ ਪੈਣਾ ਕਿ ਆ ਜਿਹੜੇ ਪਿੰਡਾਂ ਵਿੱਚ ਸਾਡੇ ਨੌਜਵਾਨ ਬੈਠੇ ਨੇ, ਜਿਹੜੇ ਸੋਚਦੇ ਹੋਣ ਅਸੀਂ ਕਰਪਸ਼ਨ ਨਹੀਂ ਕਰਨੀ, ਅਸੀਂ ਪੰਜਾਬ ਨੂੰ ਬਚਾਉਣਾ, ਅਸੀਂ ਪੰਥ ਨੂੰ ਬਚਾਉਣਾ, ਉਹ ਨੌਜਵਾਨ ਲੈ ਕੇ ਸਾਨੂੰ।
ਅੱਜ ਇਸੇ ਮਕਸਦ ਲਈ ਅਸੀਂ ਫੇਰ ਤੁਹਾਡੇ ਕੋਲ ਆਏ ਆ, ਕਿਉਂਕਿ ਸੰਨੀ ਦੀ ਬਹੁਤ ਵੱਡੀ ਕੁਰਬਾਨੀ ਆ। ਸੰਨੀ ਨੇ ਇੱਕ ਸੂਲੀ ਸੀ ਜੋ ਸਾਡੀਆਂ ਧੀਆਂ ਭੈਣਾਂ ਨੂੰ ਗੰਦ ਬੋਲਦਾ ਸੀ, ਉਹਦਾ ਗੰਦ ਸਾਫ਼ ਕੀਤਾ। ਇੱਕ ਸੂਬਾ ਸਰਹੰਦ ਸੀ ਜਿਹਨੇ ਖਾਸ ਕਰਕੇ ਤਰਨ ਤਾਰਨ ਦੇ ਇਲਾਕੇ ਦੇ ਕਿੰਨੇ ਲੋਕਾਂ ਨੂੰ ਕੋਹ ਕੋਹ ਕੇ ਮਾਰਿਆ, ਕਿੰਨੇ ਨੌਜਵਾਨਾਂ ਨੂੰ, ਕਿੰਨੀਆਂ ਮਾਵਾਂ ਦੀਆਂ ਕੁੱਖਾਂ ਉਜਾੜੀਆਂ, ਕਿੰਨੀਆਂ ਭੈਣਾਂ ਰੰਡੀਆਂ ਕੀਤੀਆਂ, ਕਿੰਨੇ ਸਿਆਣੇ ਸਿਆਣੇ ਬਜ਼ੁਰਗਾਂ ਨੇ ਤਸ਼ੱਦਦ ਪਿੰਡੇ ਤੇ ਹੰਢਾਏ। ਇੱਕ ਪਿੰਡ ਅਸੀਂ ਪਰਸੋਂ ਗਏ ਸੀ ਤੇ ਉੱਥੇ ਉਹ ਇੱਕ ਬਜ਼ੁਰਗ ਸਾਨੂੰ ਮਿਲਿਆ ਤੇ ਉਹ ਬਹੁਤ ਹੀ ਉਹਦੇ ਵੇਖ ਕੇ ਦੁੱਖ ਹੋਇਆ ਤੇ ਬਹੁਤ ਹੀ ਰੋ ਰਿਹਾ ਸੀ। ਕਹਿੰਦਾ ਮੇਰਾ ਮੁੰਡਾ ਸ਼ਹਿਰ ਗਿਆ ਸੀ ਤੇ ਉੱਥੇ ਉਹਨੂੰ ਮੁਕਾਬਲਾ ਬਣਾ ਕੇ ਮਾਰ ਦਿੱਤਾ ਤੇ 31 ਸਾਲ ਕਹਿੰਦਾ ਮੈਂ ਉਹ ਕੇਸ ਲੜਿਆ ਤੇ ਜਿਹਦੇ ਵਿੱਚ ਉਹਨੂੰ 5 ਸਾਲ ਦੀ ਸਜ਼ਾ ਹੋਈ। ਤੇ ਹੁਣ ਕਹਿੰਦਾ ਵੀ ਚਲੋ ਸੰਨੀ ਨੇ ਇਹ ਜਿਹੜਾ ਗੰਦ ਸਾਫ਼ ਕੀਤਾ ਤੇ ਹੁਣ ਸਾਡੇ ਮਨ ਨੂੰ ਥੋੜੀ ਜਿਹੀ ਸ਼ਾਂਤੀ ਹੋਈ ਆ। ਤੇ ਜਦੋਂ ਏਦਾਂ ਦੀਆਂ ਲੋਕਾਂ ਦੀਆਂ ਗੱਲਾਂ ਸੁਣਦੇ ਆ ਤੇ ਫਿਰ ਬਹੁਤ ਦੁੱਖ ਹੁੰਦਾ, ਕਿਉਂਕਿ ਹੁਣ ਆਪਾਂ ਆਪਣੇ ਜੇ ਪੰਜਾਬ ਤੇ ਪੰਜਾਬੀਅਤ ਬਚਾਉਣੀ ਆ ਤੇ ਅੱਜ ਆਪਾਂ ਜਾਗੀਏ, ਉੱਠੀਏ, ਆਪਾਂ ਤਗੜੇ ਹੋ ਕੇ ਇੱਕ ਇੱਕ ਆਪਣਾ ਜਿਹੜਾ ਕੀਮਤੀ ਵੋਟ ਆ ਉਹ ਭਾਈ ਮਨਦੀਪ ਸਿੰਘ ਨੂੰ ਪਾ ਕੇ ਕਾਮਯਾਬ ਕਰੀਏ। ਜਿੱਤ ਤੇ ਹੋ ਹੀ ਜਾਣੀ ਹੈ, ਜਿੱਤ ਇੰਨੀ ਵੱਡੀ ਲੀਡ ਨਾ ਹੋਵੇ ਕਿ ਸਰਕਾਰ ਨੂੰ ਪਤਾ ਲੱਗ ਜੇ ਦਿੱਲੀ ਤੱਕ ਕਿ ਸਿੱਖ ਜਿਹੜੇ ਅਜੇ ਜਿਉਂਦੇ ਆ। ਇਹ ਕਰਕੇ ਮੈਂ ਸਾਰੀਆਂ ਆਪਣੀਆਂ ਭੈਣਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਭੈਣੋ, ਤੁਹਾਡੇ ਹੱਥ ਵਿੱਚ ਸਾਰਾ ਪਰਿਵਾਰ ਹੁੰਦਾ, ਆਪਾਂ ਜਿੱਧਰ ਨੂੰ ਮਰਜ਼ੀ ਆਪਣਾ ਪਰਿਵਾਰ ਘੁਮਾ ਸਕਦੇ ਹਾਂ। ਜੇ ਆਪਣਾ ਨੌਜਵਾਨੀ, ਆਪਣੇ ਪੁੱਤ ਬਚਾਉਣੇ ਆ ਤਾਂ ਆਪਾਂ ਤਗੜੇ ਹੋ ਕੇ ਆਪਣੇ ਸਾਰੇ ਪਰਿਵਾਰ ਨੂੰ ਨਾਲ ਲੈ ਕੇ 11 ਤਰੀਕ ਨੂੰ ਬਾਲਟੀ ਚੋਣ ਨਿਸ਼ਾਨ ਨੂੰ ਤਗੜੇ ਹੋ ਕੇ ਇੱਕ ਇੱਕ ਵੋਟ ਆਪਣੀ ਪਾਈਏ। ਕੋਈ ਵੀ ਮੈਂਬਰ ਘਰ ਨਾ ਰਹੇ, ਕੋਈ ਵੀ ਵੋਟ ਜਿਹੜੀ ਉਹ ਖਰਾਬ ਨਾ ਹੋਏ।
ਪਰ ਇਹ ਸਰਕਾਰ ਨੇ ਆਉਂਦੇ ਸਾਨੂੰ ਰਾਹਤ ਕੀ ਦੇਣੀ ਸੀ ਉਹ ਪੁਲਿਸ ਅਫਸਰਾਂ ਨੂੰ ਜਿਨ੍ਹਾਂ ਨੇ ਸਾਡੇ ਤੇ ਅਸਹਿ ਤਸ਼ੱਦਦ ਕੀਤੇ, ਸਾਡੀ ਨੌਜਵਾਨੀ ਨੂੰ, ਸਾਡੇ ਜਥੇਦਾਰ ਕੋਕੇ ਵਰਗਿਆਂ ਨੂੰ, ਖਾਲੜਾ ਵਰਗਿਆਂ ਨੂੰ ਜਿਨ੍ਹਾਂ ਨੇ ਸ਼ਹੀਦ ਕੀਤਾ ਸੀ, ਉਹਨਾਂ ਨੂੰ ਵੱਡੇ ਵੱਡੇ ਅਹੁਦੇ ਦੇ ਕੇ ਨਵਾਜ਼ਣਾ ਸ਼ੁਰੂ ਕਰ ਦਿੱਤਾ। ਅੱਜ ਬੜਾ ਪੰਥਕ ਹੋਣ ਦਾ ਫੇਰ ਰੌਲਾ ਪਾਇਆ ਜਾ ਰਿਹਾ ਕਿ ਪੰਥ ਨੂੰ ਅਸੀਂ ਬਚਾਉਣਾ, ਤੇ ਪੰਥ ਨੂੰ ਬਰਬਾਦ ਕਿਹਨੇ ਕੀਤਾ ਇਹਨੂੰ ਪੁੱਛਿਓ। ਵੀ ਪੰਥ ਨੂੰ ਬਰਬਾਦ ਜਦੋਂ ਡੀਜੀਪੀ ਸੈਣੀ ਵਰਗੇ ਲਾਏ ਜਾਂਦੇ ਸੀ, ਇਹਨਾਂ ਨੂੰ ਜਦੋਂ ਤੁਸੀਂ ਪ੍ਰਮੋਸ਼ਨਾਂ ਦੇ ਕੇ ਵੱਡੇ ਵੱਡੇ ਅਹੁਦੇ ਤੇ ਬਿਠਾਉਂਦੇ ਸੀ, ਉਦੋਂ ਪੰਥ ਦਾ ਚੇਤਾ ਨਹੀਂ ਸੀ ਕਿ ਪੰਥ ਕਿਹੜਾ ਵਾ, ਇਹ ਪੁਲਿਸ ਵਾਲੇ ਪੰਥ ਹੈ ਕਿ ਜਿਹੜੇ ਲੋਕ ਜਿਹੜੇ ਨੇ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਘਰ ਘਰ ਬਾਰ ਲੁਟਾ ਤੇ, ਜਿਨ੍ਹਾਂ ਦੇ ਨੌਜਵਾਨ ਧੀਆਂ ਪੁੱਤ ਮਾਰੇ ਗਏ, ਸਾਰਾ ਕੁਝ ਕਿਹੜੇ ਕਿਹੜੇ ਕਿੰਨੇ ਕਿੰਨੇ ਪਰਿਵਾਰ ਦੇ, ਇੱਕ ਪਰਿਵਾਰ ਦੇ ਕਿੰਨੇ ਕਿੰਨੇ ਜੀ ਸ਼ਹੀਦ ਹੋ ਗਏ, ਉਹ ਕਾਹਦੇ ਖਾਤਰ? ਪੰਥ ਖਾਤਰ ਹੀ ਹੋਏ ਸੀ ਨਾ। ਤੇ ਪੰਥ ਉਦੋਂ ਤਾਂ ਪੁਲਿਸ ਵਾਲਿਆਂ ਦਾ ਪੰਥ ਤੇ ਆ ਗਿਆ ਕਿ ਉਹਨਾਂ ਨੂੰ ਕੋਈ ਸਜ਼ਾ ਵੀ ਹੁੰਦੀ ਸੀ ਤੇ ਉਹਨਾਂ ਨੂੰ ਫਿਰ ਤੁਸੀਂ ਮਾਫੀ, ਤੁਹਾਡੇ ਵਕੀਲ ਉਹਨਾਂ ਦੇ ਕੇਸ ਲੜਦੇ ਸੀ। ਜੇ ਬੰਦੀ ਸਿੰਘਾਂ ਦਾ ਮਾਮਲਾ ਸੀ, ਦੋ ਤਿੰਨ ਵਾਰੀ ਸਰਕਾਰ ਰਹੀ ਸੀ, ਅੱਜ ਇਹਨਾਂ ਨੂੰ ਬੰਦੀ ਸਿੰਘ ਬੜੇ ਚੇਤਾ ਆ ਗਏ ਕਿ ਹਾਂਜੀ ਇਹ ਬੰਦੀ ਸਿੰਘ ਛਡਾਉਣ ਸਾਡੀ ਸਰਕਾਰ ਬਣਾਓ। ਤੇ ਜਦੋਂ ਸਰਕਾਰ ਸੀ ਉਦੋਂ ਤੇ ਉਹ ਕਾਤਲ ਸੀਗੇ। ਜੇ ਬੇਅਦਬੀਆਂ ਹੋਈਆਂ ਤੇ ਇਹਨਾਂ ਦੇ ਰਾਜ 'ਚ ਹੋਈਆਂ।
ਤੇ ਉਹ ਉਦੋਂ ਵੀ ਪੁਲਿਸ ਅਣਪਛਾਤੀ ਹੋ ਗਈ, ਸਾਡੇ ਨੌਜਵਾਨ ਇਨਸਾਫ ਮੰਗਦੇ ਉੱਥੇ ਗੋਲੀਆਂ ਚਲਾ ਕੇ ਸ਼ਹੀਦ ਕਰਤੇ। ਜਦੋਂ ਰਾਜੋਆਣਾ ਦੀ ਫਾਂਸੀ ਦਾ ਸੀ, ਉਦੋਂ ਚੌੜ ਸਿੱਧਵਾਂ, ਜਸਪਾਲ ਸਿੰਘ ਚੌੜ ਸਿੱਧਵਾਂ ਨੂੰ ਇਹਨਾਂ ਦੀ ਸਰਕਾਰ 'ਚ ਸ਼ਹੀਦ ਕੀਤਾ ਗਿਆ। ਅੱਜ ਪਤਾ ਨਹੀਂ ਕਿਹੜੇ ਮੂੰਹ ਨਾਲ ਫਿਰ ਕਹੀ ਜਾਂਦੇ ਵੀ ਪਤਾ ਨਹੀਂ ਥੋੜੀ ਬਹੁਤੀ ਲੋਕ ਇੰਨੇ ਤੇ ਅਣਜਾਣ ਨਹੀਂ ਕਿ ਤੁਹਾਨੂੰ ਪਤਾ ਹੀ ਨਹੀਂ ਕਿ ਉਹ ਕੀ ਤੁਸੀਂ ਕੀ ਕਰਦੇ ਰਹੇ। ਅੱਜ ਜਦੋਂ ਹੱਥ ਪੱਲੇ ਕੁਝ ਨਹੀਂ ਰਹਿ ਗਿਆ, ਅੱਜ ਧਰਮੀ ਫੌਜੀ ਯਾਦ ਆ ਜਾਂਦੇ ਆ, ਸਾਨੂੰ ਬੰਦੀ ਸਿੰਘ ਯਾਦ ਆ ਜਾਂਦੇ ਆ, ਸਾਨੂੰ ਪੰਥ ਯਾਦ ਆ ਜਾਂਦਾ। ਪਰ ਜਦੋਂ ਪੰਥ ਦੇ ਨਾਲ ਖੜਨ ਦਾ ਮੌਕਾ ਸੀ, ਉਦੋਂ ਪੰਥ ਨੂੰ ਬਰਬਾਦ ਕਰਨ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਸੀ। ਇਹ ਜਿਹੜੀ ਏਡੀ ਵੱਡੀ ਸਾਡੇ ਵੱਡੇ ਵਡੇਰਿਆਂ ਨੇ ਅਕਾਲੀ ਦਲ ਬਣਾਇਆ ਸੀ, ਜਿਹਨੇ ਸਾਡੀ ਕੌਮ ਦੀਆਂ ਬੜੀਆਂ ਬੜੀਆਂ ਲੜਾਈਆਂ ਲੜੀਆਂ, ਉਹਨੂੰ ਬਰਬਾਦ ਕਰਕੇ ਸਾਡੀ ਕੌਮ ਦਾ ਉਹ ਜਲੂਸ ਕੱਢਿਆ ਇਹਨਾਂ ਨੇ। ਤੇ ਅੱਜ ਇਹ ਸਾਡੇ ਕੋਲ ਫਿਰ ਇਹ ਦਾਅਵੇਦਾਰੀ, ਇਹਨਾਂ ਤੋਂ ਤੰਗ ਹੋ ਕੇ ਦੋਵਾਂ ਧਿਰਾਂ ਤੋਂ ਆ ਜਿਹੜੇ ਅੱਜ ਰਾਜ ਕਰ ਰਹੇ ਸਾਡੇ ਆ, ਇਹ ਇਹਨਾਂ ਨੂੰ ਲਿਆਂਦਾ ਸੀ ਕਿ ਸ਼ਾਇਦ ਇਹ ਸਾਡੀ ਕੌਮ ਨੇ ਉਦੋਂ ਵੀ ਅੱਗਾ ਪਿੱਛੇ ਨਹੀਂ ਵੇਖਿਆ, ਜੋ ਤਨ ਮਨ ਧਨ ਜੋ ਕੁਝ ਵੀ ਸਾਰਾ ਲਾ ਕੇ ਇਹਨਾਂ ਦੀ ਸਰਕਾਰ ਬਣਾਈ। ਤੇ ਇਹਨਾਂ ਨੇ ਜੋ ਵੀ ਵਾਅਦੇ ਕਰਕੇ ਆਏ ਸੀ ਕਿ ਨਸ਼ਾ ਅਸੀਂ ਬੰਦ ਕਰਾਂਗੇ, ਬੇਅਦਬੀਆਂ ਦਾ ਇਨਸਾਫ ਅਸੀਂ ਛੇਤੀ ਦੇਵਾਂਗੇ, ਬੰਦੀ ਸਿੰਘਾਂ ਨੂੰ ਰਿਹਾ ਕਰਾਵਾਂਗੇ, ਪੰਜਾਬ ਦੇ ਸਿਰ ਤੋਂ ਕਰਜ਼ਾ ਲਾਵਾਂਗੇ, ਉਹ ਸਾਰਾ ਕੁਝ ਹੀ ਉਲਟਾ ਹੋ ਗਿਆ। ਨਾ ਤੇ ਬੇਅਦਬੀਆਂ ਦਾ ਇਨਸਾਫ ਹੋਇਆ, ਸਗੋਂ ਹੁਣ ਫਿਰ ਬੇਅਦਬੀਆਂ ਹੋ ਰਹੀਆਂ, ਤੇ ਨਾ ਹੀ ਨਸ਼ਾ ਕਿਤੇ ਰੁਕਿਆ, ਨਸ਼ਾ ਹੋਰ ਵੱਧ ਗਿਆ। ਤੇ ਬੰਦੀ ਸਿੰਘ ਰਿਹਾ ਕੀ ਕਰਨੇ ਸੀ, ਜਿਹੜੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਕੱਢ ਰਹੇ ਸੀ, ਗੁਰੂ ਨਾਲ ਜੋੜ ਰਹੇ ਸੀ ਕਿ ਕਿਸੇ ਉਹਨਾਂ ਨੂੰ ਚੰਗੇ ਪਾਸੇ ਲਾ ਰਹੇ ਸੀ, ਉਹਨਾਂ ਨੂੰ ਹੋਰ ਬੰਦੀ ਬਣਾ ਕੇ ਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਤੇ ਹੋਰ ਇੱਥੇ ਅੰਮ੍ਰਿਤਸਰ ਦੀਆਂ ਜੇਲ੍ਹਾਂ ਭਰਤੀਆਂ। ਇਹਨਾਂ ਤੋਂ ਕੀ ਉਮੀਦ ਕਰਾਂਗੇ? ਮੈਂ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਇਹ ਉਹ ਹੀ ਹੈ ਭਗਵੰਤ ਮਾਨ ਇਹ ਹਰਮੀਤ ਸੰਧੂ ਨੂੰ ਕਹੀ ਜਾਂਦਾ ਸੀ ਕਿ ਇਹਨੇ ਇਹ ਮਾਝੇ ਦੇ ਇਲਾਕੇ ਨੂੰ ਨਸ਼ੇ ਨਾਲ ਬਰਬਾਦ ਕਰ ਦਿੱਤਾ, ਉਹ ਕਰਤਾ। ਅੱਜ ਉਹ ਪਤਾ ਨਹੀਂ ਕੀ ਉਹਨੂੰ ਕਿਹੜੀ ਦਵਾਈ ਦੇ ਦਿੱਤੀ ਹੈ ਕਿ ਉਹ ਇੱਕਦਮ ਸਾਫ ਸੁਥਰਾ ਹੋ ਗਿਆ, ਫਿਰ ਉਹਨੂੰ ਆਪਣੇ ਨਾਲ ਲੈ ਗਿਆ। ਇਹ ਸਾਰੇ ਅੰਦਰੋਂ ਲੜੇ ਆ ਕਿ ਪੰਜਾਬ ਨੂੰ ਕਿਸ ਤਰੀਕੇ ਨਾਲ ਮਾਰਨਾ, ਸਿੱਖੀ ਨਹੀਂ ਇੱਥੇ ਰਹਿਣੀ ਚਾਹੀਦੀ। ਇਹਨਾਂ ਸਾਰਿਆਂ ਦਾ ਏਜੰਡਾ ਇੱਕੋ ਹੀ ਹੈ, ਚਾਹੇ ਕੋਈ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਨਾਲ ਰਲ ਕੇ ਹੀ ਅਕਾਲੀ ਦਲ ਰਾਜ ਕਰਦਾ ਰਿਹਾ। ਉਦੋਂ ਤੁਸੀਂ ਦੇਖੋ ਕਿ ਪੰਜਾਬ ਦੀ ਕਿਸਾਨੀ ਜਵਾਨ ਕੋਈ ਮਸਲਾ ਚੰਡੀਗੜ੍ਹ ਦਾ ਦੂਜਾ ਤੀਜਾ ਬੋਲੀ ਦਾ ਕੋਈ ਹੱਲ ਕੀਤਾ, ਤੋਂ ਰਾਜ ਤੇ ਪੈ ਜਾਂਦੇ ਉਦੋਂ ਸਾਰਾ ਕੁਝ ਭੁੱਲ ਜਾਂਦਾ, ਤੇ ਜਦੋਂ ਰੋਡਾਂ ਤੇ ਅੱਜ ਉਹ ਲਿਆ ਦਿੰਦੇ ਆ ਤੇ ਫਿਰ ਸਾਰਾ ਕੁਝ ਪੰਥ ਵੀ ਚੇਤਾ ਆ ਜਾਂਦਾ, ਬੋਲੀ ਵੀ, ਚੰਡੀਗੜ੍ਹ ਵੀ, ਪਾਣੀਆਂ ਦੇ ਮਸਲੇ ਵੀ। ਹੁਣ ਇਸ ਕਰਕੇ ਹੁਣ ਜਿਹੋ ਜਿਹੇ ਹਾਲਾਤ ਹੋਣ ਅੱਜ ਸਾਡੇ ਇੱਥੇ ਪੰਜਾਬ ਦੇ, ਖਾਸ ਕਰਕੇ ਇਸ ਇਲਾਕੇ ਦੇ ਆ, ਅੱਜ ਤਾਂ ਹੁਣੇ ਕਹਿ ਕੇ ਗਏ ਕਿ ਉਹ ਹਰੇਕ ਬੰਦਾ ਤਰ੍ਹਾਂ ਤਰ੍ਹਾਂ ਕਰ ਰਿਹਾ, ਪਤਾ ਨਹੀਂ ਕਿ ਕਿਹਦੇ ਘਰ ਨੂੰ ਫੋਨ ਲਾ ਦੇਣਾ ਜੇ ਇੰਨੇ ਲੱਖ ਰੁਪਇਆ ਦੇ ਦਿਓ ਜਾਂ ਕਿਹਦਾ ਕਤਲ ਹੋ ਜਾਣਾ ਹੈ, ਤੇ ਕੋਈ ਸਮਝ ਨਹੀਂ ਆ ਰਹੀ ਵੀ ਲੋਕ ਕਰਨ ਤੇ ਕਰਨ ਕੀ। ਹੁਣ ਵੀ ਲੋਕਾਂ ਨੂੰ ਡਰਾਇਆ ਧਮਕਾਇਆ ਜਾਂਦਾ, ਜੇ ਨਹੀਂ ਤੁਸੀਂ ਪਰਚੀ ਪਾਓਗੇ ਤਾਂ ਤੁਹਾਨੂੰ ਗੋਲੀ ਮਾਰ ਦਿਆਂਗੇ। ਦੂਜੇ ਕਹਿੰਦੇ ਜੀ ਜੇ ਨਹੀਂ ਵੋਟਾਂ ਸਾਨੂੰ ਨਾ ਪਛਤਾਓਗੇ ਤੇ ਅਸੀਂ ਤੁਹਾਨੂੰ ਝੂਠੇ ਪਰਚੇ ਪਾ ਕੇ ਜਿੱਦਾਂ ਅੱਗੇ ਪਾਉਂਦੇ ਆ, ਸਾਡਾ ਰਿਕਾਰਡ ਆ, ਉਦਾਂ ਤੁਹਾਡੇ ਤੇ ਹੋਰ ਪਰਚੇ ਪਾਵਾਂਗੇ। ਮੈਂ ਸਮਝ ਨਹੀਂ ਆਉਂਦੀ ਵੀ ਇਹੋ ਜਿਹੇ ਇਹ ਲੋਕਾਂ ਵਾਸਤੇ ਰਾਜ ਆ ਕਿ ਜਾਂ ਇਹਨਾਂ ਨੂੰ ਸਾਨੂੰ ਡਰਾਉਣ ਧਮਕਾਉਣ ਸਾਨੂੰ ਬਰਬਾਦ ਕਰਨ ਵਾਸਤੇ ਰਾਜ ਲਿਆਉਂਦੇ ਆ।
ਇਸ ਕਰਕੇ ਹੁਣ ਆਪਾਂ ਨੂੰ ਸਾਰਿਆਂ ਨੂੰ ਵਿਚਾਰਨ ਦੀ ਲੋੜ ਆ ਕਿ ਜੇ ਕਦੀ ਸਾਨੂੰ ਹੜ੍ਹਾਂ ਨਾਲ ਮਾਰਦੇ ਆ, ਕਦੀ ਸਾਡੀਆਂ ਜ਼ਮੀਨਾਂ ਖੋਹਣ ਦੇ ਫਿਰਦੇ ਆਉਂਦੇ ਆ, ਕਦੀ ਸਾਨੂੰ ਇਹ ਕੰਗਾਲ ਕਰਨਾ ਚਾਹੁੰਦੇ, ਸਾਨੂੰ ਇਸ ਧਰਤੀ ਤੋਂ ਉਜਾੜਨਾ ਚਾਹੁੰਦੇ ਆ, ਤੇ ਸਾਡੇ ਯੋਧਿਆਂ ਨੇ ਇਸ ਧਰਤੀ ਨੂੰ ਆਬਾਦ ਰੱਖਣ ਵਾਸਤੇ ਆਪਣੀਆਂ ਜਾਨਾਂ, ਪਤਾ ਨਹੀਂ ਕਿੰਨੀਆਂ ਕੁ ਆਪਣਾ ਇਤਿਹਾਸ ਜੋ ਗੁਰੂ ਕਾਲ ਤੋਂ ਸ਼ੁਰੂ ਹੋ ਗਿਆ ਅੱਜ ਤੱਕ, ਇਹ ਕਿੰਨੀਆਂ ਕੁ ਸ਼ਹਾਦਤਾਂ ਹੋ ਚੁੱਕੀਆਂ ਇਸ ਧਰਤੀ ਨੂੰ ਆਬਾਦ ਰੱਖਣ ਵਾਸਤੇ। ਇਸ ਕਰਕੇ ਇਹ ਸਾਡੇ ਗੁਰੂਆਂ ਦੀ ਧਰਤੀ ਹੈ, ਇਹਨੂੰ ਆਪਾਂ ਸਾਰੇ ਜਣਿਆਂ ਦਾ ਫਰਜ਼ ਹੈ ਉਹਨੂੰ ਸੰਭਾਲਣਾ। ਉਹਨੂੰ ਨਸ਼ਿਆਂ ਦਾ ਕੋਹੜ ਜਿਹੜਾ ਸਾਡੀ ਧਰਤੀ ਤੇ, ਸਾਡੇ ਗੁਰੂ ਤੇ ਸਾਹਿਬ ਨਸ਼ੇ ਦੇ ਇੰਨੇ ਖਿਲਾਫ ਸੀ ਤੇ ਉਹ ਨਸ਼ਾ ਤੇ ਕਿਸੇ ਵੀ ਨਸ਼ੇ ਨੂੰ ਇਜਾਜ਼ਤ ਨਹੀਂ ਦਿੱਤੀ। ਤੇ ਅੱਜ ਸਾਡੀ ਧਰਤੀ ਤੇ ਨਸ਼ਾ ਏਦਾਂ ਪਾਣੀ ਵਾਂਗੂ ਦਰਿਆ ਵਗਦੇ ਫਿਰ ਨਸ਼ੇ ਦੇ, ਮੇਰੇ ਖਿਆਲ ਸਾਡੇ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਹੈ ਕਿ ਅਸੀਂ ਇੱਕ ਪਾਸੇ ਪੰਥ ਹੋਣ ਦਾ ਤੇ ਇੱਕ ਪਾਸੇ ਇਹ ਗੁਰੂ ਦੀ ਸਿੱਖੀ ਦਾ ਦਾਅਵਾ ਕਰਦੇ ਤੇ ਇੱਥੇ ਨਸ਼ਾ ਸਾਡੇ ਘਰਾਂ 'ਚ, ਸਾਡੇ ਨੌਜਵਾਨੀ, ਸਾਡੀਆਂ ਧੀਆਂ ਭੈਣਾਂ ਤੱਕ ਵੀ ਪਹੁੰਚੇ। ਤੇ ਉਹਦਾ ਜ਼ਿੰਮੇਵਾਰ ਕੌਣ ਹੈ? ਸਾਡੀ ਲੀਡਰਸ਼ਿਪ ਹੀ ਜ਼ਿੰਮੇਵਾਰ ਹੈ ਜਿਹਨੇ ਨਸ਼ੇ ਨੂੰ ਇੱਥੇ ਜਗ੍ਹਾ ਦਿੱਤੀ। ਜੇ ਸਾਡੀ ਕੋਈ ਇਹ ਪੰਥਕ ਜਿਹੜੇ ਕਹਿਣ ਵਾਲੇ ਆ, ਜੇ ਸਾਡੇ ਆਪਣਾ ਕੰਮ ਸਹੀ ਤਰੀਕੇ ਨਾਲ ਕਰਦੇ ਤੇ ਸਾਡੀ ਨੌਜਵਾਨੀ ਆਪਣੇ ਰਸਤੇ ਤੋਂ ਨਾ ਭਟਕਦੀ, ਆਪਣੇ ਧਰਮ ਨਾਲ ਜੁੜੀ ਰਹਿੰਦੀ, ਨਾ ਨਸ਼ਾ ਕਰਦੀ, ਨਾ ਕੋਈ ਗਲਤ ਪਾਸੇ ਜਾਂਦੀ, ਨਾ ਉਹ ਕਦੇ ਧਰਮ ਛੱਡ ਕੇ ਦੂਜੇ ਪਾਸੇ ਜਾਂਦੇ। ਇਹਨਾਂ ਦੇ ਆਪਣੇ ਕੋਈ ਵੀ ਜ਼ਿੰਮੇਵਾਰੀ ਨਹੀਂ ਸੰਭਾਲੀ, ਇਹਨਾਂ ਦੇ ਖਾਲੀ ਆਪਣੇ ਘਰ ਭਰਨ ਤੋਂ ਸਿਵਾਏ ਹੋਰ ਕੁਝ ਕੀਤਾ ਤਾਂ ਦੱਸੋ ਪੰਜਾਬ ਲਈ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਹੁਣ ਇਹ ਸਮਝਣ ਦੀ ਲੋੜ ਹੈ। ਹੁਣ ਜਿਹੜੀ ਚੀਜ਼ ਦੀ ਸਾਨੂੰ ਲੋੜ ਹੁੰਦੀ ਹੈ, ਉਹ ਚੀਜ਼ ਉਹ ਬਾਜ਼ਾਰ ਤੋਂ ਖਤਮ ਹੋ ਜਾਂਦੀ ਹੈ। ਜੇ ਅੱਜ ਸਾਨੂੰ ਡੀਏਪੀ ਦੀ ਲੋੜ ਆ ਤੇ ਤੁਸੀਂ ਦੇਖ ਲਓ ਡੀਏਪੀ ਨਹੀਂ ਮਿਲਣੀ, ਜੋ ਮਿਲਦੀ ਵੀ ਆ ਉਹਦੇ ਨਾਲ ਕਈ ਕੁਝ ਸਾਨੂੰ ਹੋਰ ਚੁਕਾਉਂਦੇ ਆ ਕਿ ਇਹ ਜੋ 1000-1500 ਰੁਪਏ ਦੀ ਚੀਜ਼ ਆ ਤਾਂ 2-2,500 ਚ ਪੈਂਦੀ ਸਾਨੂੰ। ਤੇ ਜਿੱਦਣ ਉਹਦੀ ਲੋੜ ਖਤਮ ਹੋ ਗਈ, ਸਾਨੂੰ ਯੂਰੀਆ ਚਾਹੀਦੀ ਹੋਈ, ਉਦੋਂ ਯੂਰੀਆ ਖਤਮ ਕਰ ਦੇਣੀ ਆ ਤੇ ਡੀਏਪੀ ਬਾਜ਼ਾਰ ਚ ਆ ਜਾਣੀ। ਸਾਨੂੰ ਇਹ ਸਾਰੇ ਜਿੰਨੇ ਵੀ ਆ ਰਲ ਮਿਲ ਕੇ ਦਿੱਲੀ ਤੋਂ ਚੱਲਣ ਵਾਲੇ ਸਾਨੂੰ ਇਹ ਕਿ ਹਰ ਤਰੀਕੇ ਨਾਲ ਖਤਮ ਕਰਨਾ ਚਾਹ ਰਹੇ। ਇਸ ਕਰਕੇ ਆਪਾਂ ਸੁਚੇਤ ਹੋਈਏ। ਆਪਾਂ ਨੇ ਗੁਰੂ ਨੇ ਸਾਨੂੰ ਬੜਾ ਵੱਡੇ ਮਤਲਬ ਉਹ ਹਮੇਸ਼ਾ ਜ਼ੁਲਮ ਦੇ ਖਿਲਾਫ ਲੜ ਕੇ ਸਾਡੇ ਯੋਧਿਆਂ ਨੇ ਇੱਕ ਇਤਿਹਾਸ ਇਹੋ ਜਿਹਾ ਕਿ ਅਸੀਂ ਕਦੇ ਦਬਾਅ 'ਚ ਨਹੀਂ ਆਏ। ਅਸੀਂ ਜਦੋਂ ਜੱਫੇ ਪਾਉਣ ਲੱਗ ਗਏ ਤਬੇ ਹੋ ਜਾਂਦੇ, ਜਦੋਂ ਸਾਨੂੰ ਇਹੋ ਜਿਹੇ ਤੰਗ ਕਰ ਪਿਆਰ ਨਾਲ ਤੇ ਸਾਨੂੰ ਭਾਵੇਂ ਲੁੱਟ ਕੇ ਲੈ ਜਾਣ, ਕੋਈ ਗੱਲ ਨਹੀਂ, ਪਰ ਜਦੋਂ ਧੱਕੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਉਦੋਂ ਪੰਜਾਬ ਦੇ ਲੋਕ ਖਾਸ ਕਰਕੇ ਸਿੱਖ ਉਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ। ਇਸ ਕਰਕੇ ਗੁਰੂ ਦੇ ਸਿੱਖ ਹਾਂ ਆਪਾਂ, ਇਹਨਾਂ ਦੇ ਕੋਈ ਭੈ ਨਾ ਮੰਨੀਏ, ਤਗੜੇ ਹੋ ਕੇ ਇਹੋ ਜਿਹੇ ਜ਼ੁਲਮ ਰਾਜ ਦੀਆਂ ਜੜ੍ਹਾਂ ਪੁੱਟੀਏ। ਇਹ ਮੌਕੇ ਵਾਰ-ਵਾਰ ਨਹੀਂ ਆਉਂਦੇ। ਠੀਕ ਹੈ ਕਿ ਪਿਛਲੀ ਵਾਰੀ ਆਪਾਂ ਤੁਸੀਂ ਬਹੁਤ ਵੱਡੀ ਤਾਦਾਦ 'ਚ ਅੰਮ੍ਰਿਤਪਾਲ ਨੂੰ ਐਮਪੀ ਬਣਾਇਆ, ਪਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਕਿ ਉਹ ਪੰਜਾਬ ਦੀ ਗੱਲ ਕਰੂ, ਪੰਜਾਬ 'ਚ ਜੋ ਇਹ ਨਸ਼ਿਆਂ ਦਾ ਕਾਰੋਬਾਰ, ਜੋ ਗੁੰਡਾਗਰਦੀ ਕਰ ਰਿਹਾ, ਸ਼ਾਇਦ ਨਾ ਹੋਵੇ। ਇਸ ਕਰਕੇ ਉਹਨੂੰ ਧੱਕੇ ਨਾਲ ਇਹ ਸਾਰੀਆਂ ਧਿਰਾਂ ਨਾਲ, ਇਹ ਨਹੀਂ ਕਿ ਪੰਜਾਬ ਜਾਂ ਦਿੱਲੀ ਦੀ ਸਰਕਾਰ, ਬਾਕੀ ਵੀ ਜਿਹੜੇ ਆਪਣੇ ਆਪ ਨੂੰ ਪੰਥਕ ਹੋਣ ਤੇ ਦੂਜੇ ਤੀਜੇ ਸਾਰਿਆਂ ਦਾ ਜ਼ੋਰ ਲੱਗਾ ਪਿਆ ਕਿ ਉਹ ਬਾਹਰ ਨਾ ਆ ਜਾਏ। ਜਦੋਂ ਉਹ ਬਾਹਰ ਆ ਗਿਆ ਤੇ ਨੌਜਵਾਨੀ ਉਹਦੇ ਮਗਰ ਤੁਰ ਪੈਣੀ ਆ ਤੇ ਸਾਡੀਆਂ ਦੁਕਾਨਾਂ ਬੰਦ ਹੋ ਜਾਣਗੀਆਂ। ਪੰਜਾਬ ਦੇ ਹੱਕਾਂ ਦੀ ਗੱਲ ਚੱਲੂ, ਸਾਡਾ ਨਸ਼ਾ ਬੰਦ ਵਿਕਣਾ ਬੰਦ ਹੋ ਜਾਣਾ। ਇਸ ਕਰਕੇ ਤਾਂ ਕਰਕੇ ਨਹੀਂ ਕੱਢਿਆ ਜਾ ਰਿਹਾ। ਪਰ ਠੀਕ ਹੈ, ਉਹ ਨਹੀਂ ਵੀ ਕੱਢਿਆ ਜਾ ਰਿਹਾ, ਪਰ ਆਪਾਂ ਪੰਜਾਬ ਦੇ ਲੋਕ ਇਹ ਦਿੱਲੀ ਵਾਲਿਆਂ ਨੂੰ ਕਿਉਂ ਬਰਦਾਸ਼ਤ ਕਰੀਏ? ਦਿੱਲੀ ਵਾਲੇ ਸਾਡੇ ਤੇ ਕਿਉਂ ਰਾਜ ਕਰਨ?
ਕਿਉਂ ਸਾਨੂੰ ਲੁੱਟ ਕੇ ਲੈ ਜਾਣਾ? ਅਸੀਂ ਆਪ ਉੱਠੀਏ, ਆਪਣੇ ਨੌਜਵਾਨਾਂ ਨੂੰ, ਬੜੇ ਸੂਝਵਾਨ ਨੌਜਵਾਨ ਆ, ਕਿਉਂਕਿ ਇਹ ਪੁਰਾਣੀ ਲੀਡਰਸ਼ਿਪ ਤਾਂ ਇਹੋ ਜਿਹਾ ਕਿ ਉਹਨਾਂ ਕੋਈ ਚੰਗੇ ਬੰਦੇ ਨੂੰ ਉੱਠਣ ਹੀ ਨਹੀਂ ਦਿੱਤਾ। ਉਹਨਾਂ ਨੇ ਆਪਣੇ ਭਾਈ ਭਤੀਜੇ, ਆਪਣੇ ਧੀਆਂ ਪੁੱਤਾਂ ਨੂੰ ਹੀ, ਉਹ ਚਾਹੇ ਨਿਕੰਮੇ ਵੀ ਸੀ, ਉਹਨਾਂ ਨੂੰ ਸਾਡੇ ਸਿਰ ਤੇ ਬਿਠਾਉਣ ਦੀ ਕੋਸ਼ਿਸ਼ ਕੀਤੀ। ਜਿਹੜਾ ਕੋਈ ਕੌਮ ਦਾ ਲੀਡਰ, ਕੌਮ ਦਾ ਆਗੂ ਸੀ, ਉਹਨੂੰ ਇਹਨਾਂ ਨੇ ਰਸਤੇ ਚੋਂ ਕਿਸੇ ਨਾ ਕਿਸੇ ਤਰੀਕੇ ਨਾਲ ਹਟਾਤਾ, ਉਹਨੂੰ ਉੱਠਣ ਨਹੀਂ ਦਿੱਤਾ। ਇਸ ਕਰਕੇ ਹੁਣ ਆਪਾਂ ਸਮਾਂ ਬੜਾ ਤੇਜ਼ੀ ਨਾਲ ਵੱਧ ਰਿਹਾ, ਸਾਰਾ ਕੁਝ ਮੀਡੀਆ ਹੈ ਤੇ ਮੀਡੀਆ ਦੀ ਵਜ੍ਹਾ ਨਾਲ ਇਹ ਸਾਰਾ ਕੁਝ ਜਾਗਰਤੀ, ਜੇ ਨੌਜਵਾਨ ਜਾਗ ਰਹੇ ਆ ਤੇ ਮੀਡੀਆ ਦੀ ਬਦੌਲਤ ਆ, ਜਿਹੜੇ ਅੱਜ ਇਹ ਰੋਡਾਂ ਤੇ ਤੁਰੇ ਫਿਰਦੇ ਨਹੀਂ ਤੇ ਘਰਾਂ 'ਚ ਬੈਠੇ ਬੈਠੇ ਸਾਰਾ ਕੁਝ ਹੋਈ ਜਾਂਦਾ। ਇਸ ਕਰਕੇ ਆਪਾਂ ਸਾਰੇ ਜਣੇ ਸੁਚੇਤ ਹੋਈਏ, ਇਹਨਾਂ ਦੀਆਂ ਨਾ ਤੇ ਇਹਨਾਂ ਦੇ ਕੋਈ ਡਰ ਮੰਨੀਏ, ਨਾ ਭੈ ਮੰਨੀਏ ਇਹਨਾਂ ਦਾ, ਤੇ ਨਾ ਇਹਨਾਂ ਦਾ ਲੋਭ ਲਾਲਚ ਮੰਨੀਏ। ਜੇ ਵਿਕਾਸ ਦੀ ਗੱਲ ਹੁਣ ਪਿੰਡਾਂ ਨੂੰ ਗਰੰਟਾਂ ਦੇਣ ਦੇ, 3 ਸਾਲ ਪਹਿਲਾਂ ਵੀ ਜਦੋਂ ਸਰਕਾਰ ਆਈ ਸੀ, ਉਹ ਜਾਂ ਜੇ ਤੇ ਇਹਨਾਂ ਦੇ ਦਿਲ 'ਚ ਹੋਵੇ ਕੋਈ ਵਿਕਾਸ ਕਰਨਾ, ਕੋਈ ਲੋਕਾਂ ਦਾ ਭਲਾ ਕਰਨਾ, ਤੇ ਉਦੋਂ ਦਾ ਕਰਦੇ। ਹੁਣ ਇਹਨਾਂ ਦੀ ਮਜਬੂਰੀ ਬਣ ਗਈ ਹੈ ਕਿ ਇਹਨਾਂ ਦੀ ਅਣਖ ਦਾਅ ਤੇ ਲੱਗ ਗਈ ਹੈ ਕਿ ਅਸੀਂ ਕੀ ਮੂੰਹ ਵਿਖਾਈਏ। ਉਦੋਂ ਜਿੱਦਾਂ ਕਹਿੰਦਾ ਸੀਗਾ ਕਿ ਇੱਕ ਵਾਰ ਜਦੋਂ ਸਰਕਾਰ ਬਣਾਓ, ਅਸੀਂ ਕੰਮ ਹੀ ਇੰਨੇ ਕਰਾਂਗੇ, ਦੁਬਾਰਾ ਵੋਟਾਂ ਮੰਗਣ ਦੀ ਲੋੜ ਨਹੀਂ ਪੈਣੀ, ਲੋਕ ਵੋਟ ਆਪੇ ਪਾਉਣਗੇ। ਹੁਣ ਕਿਉਂ ਘਰ ਘਰ ਤੁਰੇ ਫਿਰਦੇ ਆ? ਹੁਣ ਮੁੱਖ ਮੰਤਰੀ, ਪੂਰੀ ਸਰਕਾਰ ਇੱਥੇ ਆ ਕੇ ਤਰਨਤਾਰਨ ਦੇ ਹਲਕੇ 'ਚ ਬੈਠੀ ਹੈ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ, ਆਪਾਂ ਕੋਈ ਅਣਜਾਣ ਤੇ ਨਹੀਂ, ਆਪਾਂ ਨੂੰ ਪਤਾ ਵੀ ਕੀ ਹੋ ਰਿਹਾ, ਪਰ ਮੇਰੇ ਖਿਆਲ ਹੈ ਕਿ ਆਪਾਂ ਥੋੜਾ ਜਿਹਾ ਆਪਣੇ ਜਾਗੀਏ, ਤਕੜੇ ਹੋਈਏ, ਛੋਟੇ ਛੋਟੇ ਲੋਭ ਲਾਲਚ ਜਿਹੜੇ ਛੱਡਾਂਗੇ ਇਹਨਾਂ ਨੂੰ, ਓਨਾ ਚਿਰ ਆਪਣੀ ਕੌਮ ਨੇ ਚੜ੍ਹਦੀ ਕਲਾ 'ਚ ਨਹੀਂ ਜਾਣਾ। ਇਹ ਜਿਹੜੀ ਸਾਡੀ ਨੌਜਵਾਨੀ ਨਸ਼ਿਆਂ ਨਾਲ ਮਰ ਰਹੀ ਆ, ਸਾਡੇ ਹੋਰ ਤਰੱਕੀਆਂ ਕੀਤੀਆਂ ਕੀ ਕਰਨਗੀਆਂ ਜੇ ਬਾਈ ਚਾਂਸ ਸਾਡਾ ਧੀ ਪੁੱਤ ਹੀ ਨਾ ਰਿਹਾ, ਜਿਹਦੇ ਵਾਸਤੇ ਅਸੀਂ ਤਰੱਕੀਆਂ ਕਰ ਰਹੇ ਹਾਂ। ਆਹ ਹੁਣ ਅਸੀਂ ਆਹ ਪਰਸੋਂ ਚੌਥੇ ਗੱਡੀ ਪਿੰਡ ਗਏ ਸੀ, ਉੱਥੇ 16-17 ਸਾਲ ਦਾ ਇੱਕ ਬੱਚਾ, 17-18 ਸਾਲ ਦੀ ਉਮਰ ਸੀ, ਉਹ ਪੂਰਾ ਹੋ ਗਿਆ। ਤੇ ਉਹ ਕੱਲਾ ਕੱਲਾ ਬੱਚਾ ਸੀ, ਉਹਦਾ ਮਾਂ ਪਿਓ ਪਹਿਲਾਂ ਪੂਰੇ ਹੋ ਗਏ ਤੇ ਹੁਣ ਭੈਣਾਂ ਦੋ ਰਹਿ ਗਈਆਂ। ਤੇ ਉਹ ਦੱਸਦੇ ਕਿ ਪਿਛਲੇ 1.5-2 ਮਹੀਨੇ ਦੇ ਵਿੱਚ ਵਿੱਚ 9-10 ਨੌਜਵਾਨ ਇਹ ਉਹ ਗੱਡੀ ਮਿੰਟ ਤੇ ਪੂਰੇ ਹੋ ਗਏ। ਇਹ ਸਾਡੀਆਂ ਸਰਕਾਰਾਂ ਨੂੰ ਸਾਡਾ ਕੋਈ ਫਿਕਰ ਨਹੀਂ, ਅਸੀਂ ਮਰ ਜਾਈਏ, ਜੀਂਦੇ ਰਹੀਏ, ਸਾਨੂੰ ਕੋਈ ਲੁੱਟ ਕੇ ਲੈ ਜਾਏ, ਕੋਈ ਕੁਛ ਵੀ ਹੋ ਜਾਏ, ਇਹਨਾਂ ਨੂੰ ਤੇ ਆਪਣੀਆਂ ਵੋਟਾਂ ਤੇ ਆਪਣਾ ਰਾਜ ਦੀ ਫਿਕਰ ਆ ਬਸ। ਇਸ ਕਰਕੇ ਆਪਾਂ ਇਹੋ ਜਿਹੇ ਨਿਕੰਮੇ ਲੋਕਾਂ ਨੂੰ ਰਾਜ ਨਾ ਦੇਈਏ, ਰਾਜ ਚੰਗੇ ਬੰਦੇ ਨੂੰ ਦੇਈਏ ਜਿਹੜੇ ਸਾਡੀ ਗੱਲ ਕਰ ਸਕਣ, ਜਿਹੜੇ ਸਾਡੇ ਖਾਤਰ ਜਾਂ ਕੋਈ ਕੁਰਬਾਨੀ ਦੇ ਸਕਣ, ਜਿੱਦਾਂ ਇੱਥੇ ਯੋਧਿਆਂ ਨੇ ਦਿੱਤੀ ਆ, ਜਿਨ੍ਹਾਂ ਨੇ ਆਪਣਾ ਘਰ-ਬਾਰ ਸਾਰਾ ਕੁਝ ਬਰਬਾਦ ਕਰਤਾ ਕੌਮ ਦੀ ਖਾਤਰ। ਜੇ ਉਹ ਆਪਣੇ ਬੰਦੀ ਸਿੰਘ ਪੁਰਾਣੇ ਬੈਠੇ 30-30, 32-32 ਸਾਲ ਤੋਂ, ਤਾਂ ਉਹਨਾਂ ਦਾ ਵੀ ਕਿਹੜਾ ਕੋਈ ਵੱਟ ਬੰਨਣ ਦਾ ਰੌਲਾ ਸੀ? ਉਹਨਾਂ ਨੇ ਸਾਡੀ ਕੌਮ ਦੀ ਖਾਤਰ ਦਿੱਤਾ, ਸਾਡੀ ਜਵਾਨੀ ਨੂੰ ਬਚਾਉਣ ਖਾਤਰ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਤੇ ਸਾਡੀਆਂ ਸਰਕਾਰਾਂ, ਜੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਤਾਮਿਲਨਾਡੂ ਦੀ ਸਰਕਾਰ ਛਡਾ ਸਕਦੀ, ਸਾਡੀਆਂ ਸਰਕਾਰਾਂ ਤੇ ਬੇਈਮਾਨ ਨੇ, ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ। ਇਹ ਡਰਾਮੇ ਕਰਦੇ ਆ ਜਿਹੜੇ, ਸਾਰੇ ਹੁਣ ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਇਹਨਾਂ ਨੇ ਜਾਣਬੁੱਝ ਕੇ ਨਹੀਂ ਉਹਨਾਂ ਨੂੰ ਨਿਕਲਣ ਦਿੱਤਾ ਜਾ ਰਿਹਾ। ਜੇ ਅੰਮ੍ਰਿਤਪਾਲ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਜਾਂ ਕਰ ਤਾਂ ਹੀ ਨਹੀਂ ਨਿਕਲਣ ਦਿੱਤਾ ਜਾ ਰਿਹਾ ਕਿ ਇਹ ਲੋਕ ਉਹਨਾਂ ਦੇ ਨਾਲ ਚਲੇ ਜਾਂਦੇ ਆ, ਉਹਨਾਂ ਨੇ ਕੁਰਬਾਨੀ ਕੀਤੀ ਆ, ਜਾਂ ਜਿਹੜੇ ਪੁਰਾਣੇ ਸਿੰਘ ਆ ਉਹ ਤਾਂ ਬਾਹਰ ਆਉਣਗੇ ਤੇ ਇਹਨਾਂ ਦੇ ਜਿਹੜੇ ਯਾਰ ਦੋਸਤ ਆ ਸਿਰਸੇ ਵਾਲੇ, ਉਹ ਜੇ ਉਹਨਾਂ ਨੇ ਕੀ ਕੀ ਕਰਮ ਕੀਤੇ, ਕਿੰਨੇ ਕਤਲ ਕੀਤੇ ਆ, ਕੀ ਕੀ ਨਹੀਂ ਕੀਤਾ, ਤੇ ਉਹਨਾਂ ਨੂੰ ਜਦੋਂ ਮਰਜ਼ੀ ਛੱਡ ਦਿੰਦੇ ਆ। ਇਹ ਸਰਕਾਰਾਂ ਸਾਡੇ ਜ਼ਖਮਾਂ ਤੇ ਲੂਣ ਪਾਉਂਦੀਆਂ, ਇਹ ਕਦੀ ਕੋਈ ਸਾਡੇ ਸਰਕਾਰੀ ਦਾ। ਇਸ ਕਰਕੇ ਆਪਾਂ ਆਪਣੀ ਖੇਤਰੀ ਪਾਰਟੀ, ਖੇਤਰੀ ਪਾਰਟੀ ਸੀ ਕਿ ਸਾਡੀ ਅਕਾਲੀ ਦਲ ਸੀ, ਉਹਨੇ ਸਾਡੇ ਲਈ ਬਹੁਤ 80 ਤੋਂ ਪਹਿਲਾਂ ਬਹੁਤ ਵੱਡੀਆਂ ਲੜਾਈਆਂ ਲੜੀਆਂ, ਪਰ ਉਦੋਂ ਬਾਅਦ 'ਚ ਤੇ ਜੋ ਕੁਝ ਹੋਇਆ ਉਹ ਸਾਰਿਆਂ ਨੂੰ ਪਤਾ। ਤੇ ਹੁਣ ਆਪਾਂ ਆਪਣੇ ਪੰਜਾਬ ਦੀ ਇੱਕ ਪਾਰਟੀ ਤਕੜੀ ਕਰੀਏ ਜਿਹੜੀ ਸਾਡੇ ਹੱਕਾਂ ਤੇ ਪਹਿਰਾ ਦੇ ਸਕੇ, ਸਾਡੀ ਜਵਾਨੀ ਨੂੰ, ਸਾਡੀ ਕਿਸਾਨੀ ਨੂੰ, ਸਾਡੇ ਵਪਾਰ ਨੂੰ, ਸਾਡੀ ਧਰਤੀ ਨੂੰ ਬਚਾ ਸਕੇ। ਇਸ ਕਰਕੇ ਤੁਹਾਡੇ ਚਰਨਾਂ 'ਚ ਇਹੋ ਬੇਨਤੀ ਆ ਕਿ ਹੁਣ ਆਪਾਂ ਜਾਗੀਏ। ਆਪਣੇ ਜਦੋਂ ਵੀ ਵੱਖਰੇ ਵੀ ਹੋ ਸਕਦੇ ਆ, ਅਸੀਂ ਵੀ ਗਲਤ ਹੋ ਸਕਦੇ ਆ, ਉਹ ਕਈ ਚੀਜ਼ਾਂ ਹੋ ਸਕਦੀਆਂ, ਪਰ ਇਹ ਚੀਜ਼ਾਂ ਕਿ ਇਹ ਵੇਲਾ ਜਿਹੜਾ ਸਾਡੀ ਇੱਕ ਕੌਮੀ ਫਰਜ਼ ਹੈ, ਸਾਡੀ ਕੌਮ ਦੀ ਅਣਖ ਦਾ ਸਵਾਲ ਆ, ਇਹਦੇ ਵਾਸਤੇ ਆਪਣਾ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ। ਕੋਈ ਧਿਰ ਸਾਨੂੰ ਕੋਈ ਲਾਲਚ ਦਿੰਦੀ ਆ, ਕੋਈ ਸਾਡਾ ਨੁਕਸਾਨ ਥੋੜਾ ਬਹੁਤਾ ਹੁੰਦਾ ਤੇ ਤਾਂ ਹੀ ਹੋਊਗਾ ਜੇ, ਕਿਉਂਕਿ ਜਿੰਨਾ ਚਿਰ ਜੇ ਸਾਡੇ ਵੱਡਿਆਂ ਵਡੇਰਿਆਂ ਨੇ ਜੇ ਇਹੋ ਚੀਜ਼ਾਂ ਦੇਖਦੇ ਰਹਿੰਦੇ ਤਾਂ ਕੌਮ ਸਾਡੀ ਉਹ ਐਡਾ ਵੱਡਾ ਰਾਜ ਜੋ ਮਹਾਰਾਜਾ ਰਣਜੀਤ ਸਿੰਘ ਦਾ, ਬੰਦਾ ਬਹਾਦਰ ਦਾ, ਕਿ ਇਹ ਨੁਕਸਾਨ ਝੱਲ ਕੇ ਹੀ ਕੌਮਾਂ ਅੱਗੇ ਵਧਦੀਆਂ।